ਹਾਂ।
ਇਹ ਕੀ ਰੇਟ ਹੈ ਜੀ? ਕਿੰਨੇ ਫੁੱਟ ਦੀ ਆ?
ਇਹ ਛੇ ਫੁੱਟ ਦੀ ਹੈ ਬਈ।
ਹਾਂਜੀ।
ਇਹ ਦੋ ਸੌ ਦਾ ਪੀਸ ਹੈ, ਫਰੈਸ਼ ਪੀਸ ਹੈ।
ਫਰੈਸ਼ ਪੀਸ ਜਮਾ।
ਹਾਂਜੀ।
ਤੇ ਜਿਹੜੇ ਆ ਸਿੰਕ ਸੂਕਾ ਆਪਣੇ ਆਹ ਆਹ ਸਿੰਕ ਜਿਹੜੇ ਪਏ ਆ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਫੈਕਟਰੀ ਸੀ ਕਾਸ ਦੀ, ਇਹਦੇ ਚ ਕੈਂਚੀਆਂ ਸੇਲ ਆ ਜਿਹੜੀਆਂ ਦਾ ਆਪਣੇ ਕੋਲ ਫੋਨ ਆਇਆ ਸੀ, ਤੇ ਜਿਹੜੀਆਂ ਆ ਕੈਂਚੀਆਂ ਤੇ ਟੈਲਾਂ ਜੀਆਂ ਰਹਿੰਦੀਆਂ, ਬਾਕੀ ਹੋਰ ਵੀ ਸਮਾਨ ਆ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਮਾਂ ਨਾਮ ਰਿੰਕੂ ਰਾਮ ਜੀ।
ਪਿੰਡ?
ਪਿੰਡ ਸੰਘੇੜਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਆ। ਇਹ ਨੇੜੇ ਪੁਲ ਦੇ ਕੋਲ ਆ ਜੀ ਆਪਣੇ ਸੰਘੇੜਾ?
ਹਾਂ, ਸੈਕੰਡ ਸਕੂਲ ਨੇੜੇ ਪੁਲ ਹੈ ਜੀ।
ਹਾਂਜੀ।
ਤੇ ਆਪਾਂ ਜਦੋਂ ਇਧਰੋਂ ਸੰਘੇੜਿਆਂ ਕੰਨਿਓ ਰਾਏਕੋਟ ਰੋਡ ਤੇ ਇਧਰ ਪੁਲ ਨੂੰ ਜਾਂਦੇ ਹਾਂ, ਉੱਥੇ ਹੀ ਵਿਚਾਲੇ।
ਠੀਕ ਆ। ਇਹ ਕੈਂਚੀਆਂ ਵੀਰੇ?
ਇਹ ਕੈਂਚੀਆਂ ਸੇਲ ਨੇ ਵੀਰੇ, ਆਪਾਂ ਪੰਜਾਹ ਰੁਪਏ ਦੇ ਦਾਂਗੇ।
ਜਿਹੜੇ ਸਲੇਟਾਂ ਵੀਰੇ?
ਇਹ ਸਲੇਟਾਂ ਜੀ ਦੇਖੋ, ਜਿਹੋ ਜਿਹਾ ਸਾਈਜ਼ ਆ, ਊਂ ਤਾਂ ਅਸੀਂ ਸਾਈਜ਼ ਚਾਰ ਫੁੱਟੇ ਦਾ ਸੌ ਰੁਪਏ ਦੇ ਰਹੇ ਹਾਂ, ਵੀ ਜਿਹਨੇ ਕਿਸੇ ਨੇ ਐਵੇਂ ਲੈ ਕੇ ਜਾਣੀ ਹੈ, ਦੜਾ ਸੌ ਰੁਪਏ ਦੇ ਦਾਂਗੇ।
ਹਾਂਜੀ। ਹਾਂਜੀ। ਠੀਕ ਆ। ਆਹ ਸਲੇਟਾਂ ਦਾ?
ਜਿਹੀ ਜੀ ਵੀ। ਹਾਂਜੀ ਹਾਂ।
ਇਹ ਜੀ ਸਲੇਟਾਂ ਦਾ।
ਹਾਂ, ਸੌ ਰੁਪਏ ਦੇ ਦਾਂਗੇ ਦੜਾ, ਕੋਈ ਵੀ ਕਿਸੇ ਨੇ ਭੈਣ ਭਾਈ ਨੇ ਚਾਹਤਵਾਨ ਹੋਵੇ ਤਾਂ ਦੇ ਦਾਂਗੇ।
ਠੀਕ ਆ। ਅ, ਕਿੱਥੇ ਪਈਆਂ? ਇੱਥੇ ਪਈਆਂ ਵੀਰੇ ਸਲੇਟਾਂ?
ਹਾਂ, ਕੁਝ ਦੁਕਾਨ ਤੇ ਪਈਆਂ ਨੇ ਬਈ, ਆਪਣੇ ਨਾਲ ਹੀ ਆ।
ਉਹ ਦੁਕਾਨ ਤੇ ਪਈਆਂ, ਠੀਕ ਆ।
ਹਾਂ।
ਇਧਰ ਤੁਹਾਨੂੰ ਹੋਰ ਵੀ ਵਿਖਾਣੇ ਭਰਾ, ਦੇਖ ਸਕਦੇ ਹੋ ਬਾਈ ਨਾ ਅ, ਭਰਾ ਸਲੇਟਾਂ ਵਿੱਚ ਜਿਹੜੀਆਂ ਕੰਮ ਦੀਆਂ ਉਹ ਲਿਜਾ ਸਕਦੇ ਆ। ਅ, ਦੜਾ ਬਾਈ ਕਹਿੰਦਾ ਸੌ ਰੁਪਏ ਦਾ, ਹਨਾ ਜੀ? ਤੇ ਬਾਕੀ ਬਾਈ ਦੁਕਾਨ ਤੇ ਪਈਆਂ?
ਹਾਂਜੀ ਹਾਂ। ਹਾਂਜੀ ਬਾਈ, ਦੁਕਾਨ ਤੇ ਪਈਆਂ ਨੇ।
ਹਾਂਜੀ।
ਆਪਣੇ ਕੋਲ ਸੈਂਟਰੀ ਦਾ ਸਮਾਨ ਵੀ ਪਿਆ ਬਾਈ।
ਠੀਕ ਆ।
ਉਹ ਚ ਆਪਣਾ ਇੱਕ ਵਾਸ਼ਿੰਗ ਵੀਸ਼ ਵਾਸ਼ਿੰਗ ਵੇਸ਼ ਮਿਲ ਜੂਗਾ, ਇੰਗਲਿਸ਼ ਸ਼ੀਟ ਮਿਲ ਜੂਗੀ ਕੰਪਲੀਟ ਆ ਬਈ, ਤੇ ਆਪਣੀਆਂ ਦੂਜੀਆਂ ਸਿੰਪਲ ਸ਼ੀਟਾਂ ਵੀ ਮਿਲ ਜਾਣਗੀਆਂ।
ਹਾਂਜੀ। ਠੀਕ ਆ। ਠੀਕ ਆ। ਠੀਕ ਆ। ਵੀਰੇ ਜਿਹੜੀਆਂ ਲੋਹੇ ਦੀ ਚਾਦਰ ਆ ਇਹ ਵੀ ਵਿਕਾਊ ਆ?
ਹਾਂਜੀ ਹਾਂ, ਇਹ ਵੀ ਵਿਕਾਊ ਹੈ ਜੀ।
ਲੋ ਭਰਾ, ਲੋਹੇ ਦੇ ਟੀਨ ਜੇ ਕਿਸੇ ਨੂੰ ਚਾਹੀਦੀਆਂ ਇਹ ਵੀ ਮਿਲ ਜਾਣਗੀਆਂ। ਇਹ ਕੀ ਰੇਟ ਆ ਜੀ?
ਇਹ ਬਈ ਊਂ ਤਾਂ ਤੋਲ ਕੇ ਦੇ ਦਾਂਗੇ ਵੀ ਬਸ।
ਅੱਛਾ, ਰੇਟ ਬਾਬੂ ਨੂੰ ਪਤਾ।
ਹਾਂ ਹਾਂ, ਰੇਟ ਕੋਈ ਨਹੀਂ, ਕਰ ਲਾਂਗੇ ਰੇਟ ਤਾਂ।
ਠੀਕ ਆ। ਲੋ ਭਰਾ, ਕਿਸੇ ਨੂੰ ਜੇ ਇਹ ਆਪਣੀਆਂ ਲੋਹੇ ਦੀ ਚਾਹੀਦੀਆਂ ਇਹ ਵੀ ਵਿਕਾਊ ਆ, ਸੇਲ ਆ।
ਹਾਂਜੀ। ਤੇ ਇੱਕ ਆਪਣੇ ਕੋਲ ਪੱਥਰ ਪੈਣੇ ਬਾਈ ਜੀ, ਜਿਹੜੇ ਦੋ ਬਾਈ ਤਿੰਨ ਦਾ ਹੁੰਦਾ, ਆਰਸੀ ਲੈਂਟਰ ਵਾਲਾ ਜਿਵੇਂ ਪੱਥਰ ਕਹਿ ਦਿੰਦੇ ਨੇ, ਉਹ ਪਿਆ ਆਪਣੇ ਕੋਲੇ।
ਠੀਕ ਆ। ਹਾਂਜੀ। ਠੀਕ ਆ।
ਕਿਸੇ ਨੇ ਭਾਈ ਨੇ ਚਾਹਤਵਾਨ ਲੈਣਾ ਹੋਵੇ, ਉਹ ਦੇ ਦਾਂਗੇ ਆਪਾਂ, ਸੌ ਰੁਪਏ ਪੀਸ ਦੇ ਦਾਂਗੇ।
ਹੂੰ ਹੂੰ ਸੌ ਰੁਪਏ ਪੀਸ, ਉਹ ਵੀ ਦਿਖਾਓ।
ਹਾਂ, ਦੜਾ ਹੀ ਦੇ ਦਾਂਗੇ।
ਠੀਕ ਹੈ ਜੀ। ਲੋ ਭਰਾ ਦੇਖ ਸਕਦੇ ਹੋ ਬਾਈ ਦੀ ਫੈਕਟਰੀ ਸੀ ਇੱਥੇ ਅੱਠ ਨੌ ਚਾਰ ਅੱਠ ਨੌ ਕਿੱਲੇ ਕਿ ਚਾਰ ਪੰਜ ਕਿੱਲੇ ਵੀ ਹੈ?
ਇਹ ਸਾਢੇ ਚਾਰ ਕਿੱਲਿਆਂ 'ਚ
ਸਾਢੇ ਕੁ ਚਾਰ ਕਿੱਲੇ ਸੀ ਆ ਸਾਰਾ। ਤੇ ਜਿਸ ਜਿਸ ਕਿਸੇ ਨੂੰ ਜ਼ਰੂਰਤ ਆ ਬਾਈ ਨਾਲ ਜ਼ਰੂਰ ਕਨੈਕਟ ਕਰੋ।
ਫਾਰਮ ਸੀ।
ਬਾਈ ਦਾ ਨੰਬਰ ਲਵਾਂਗੇ ਸਕਰੀਨ ਤੇ। ਆ ਕੈਂਚੀਆਂ ਪਈਆਂ, ਜਿਸ ਕਿਸੇ ਨੂੰ ਫਾਰਮ ਦੀ ਖਾਤਰ ਜ਼ਰੂਰਤ ਆ ਭਰਾ ਉਹ ਲਿਜਾ ਸਕਦੇ ਹੋ। ਕਿਸੇ ਨੇ ਨਵਾਂ ਗਾਵਾਂ ਦਾ ਮੱਝਾਂ ਦਾ ਫਾਰਮ ਖੋਲ੍ਹਣਾ ਤੇ ਸਲੇਟਾਂ ਵੀ ਪਈਆਂ ਕੁਛ, ਬਾਈ ਕਹਿੰਦਾ ਸੇਲ ਹੋ ਚੁੱਕੀਆਂ।
ਕੁਛ ਵੀ ਖੋਲਣਾ।
ਤੇ ਜਿਹੜੀਆਂ ਵੀ ਤੁਹਾਨੂੰ ਫਿੱਟ ਲੱਗਦੀਆਂ ਤੁਸੀਂ ਆ ਕੇ ਸੰਘੇੜੀ ਬਰਨਾਲੇ ਤੋਂ ਉਤਰਨ ਸਾਰ ਪੁਲ ਤੇ ਇਹਨਾਂ ਦਾ ਇਧਰਲੀ ਸਾਈਡ ਫਾਰਮ ਲਾ ਲਓ, ਫੈਕਟਰੀ ਲਾ ਲਓ, ਚਾਰ ਸਾਢੇ ਚਾਰ ਕਿੱਲੇ ਸੀ ਤੇ ਮਾਲ ਤੁਹਾਡੇ ਸਾਹਮਣੇ ਪਿਆ ਤੇ ਕੁਛ ਪਿਆ ਦੁਕਾਨ ਤੇ, ਵੱਧ ਜਾਂ ਉੱਥੇ ਜਾ ਕੇ ਕਰਾਂਗੇ ਗੱਲਬਾਤ।
ਫਾਰਮ ਹੈ।
ਬਾਕੀ ਰੇਟ ਥੋੜਾ ਜਿਹਾ ਬਾਬੂ ਨੂੰ ਪਤਾ, ਠੀਕ ਹੈ ਨਾ। ਹਲੋ ਜੀ, ਚੈੱਕ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ।
ਲਾਈ
ਜੇ ਕਿਸੇ ਨੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਾਂ ਕਰਦੇ ਆਂ ਭਰਾ ਹਨਾ, ਕਿਉਂਕਿ ਆ ਕਿਸੇ ਫਾਰਮ ਭਰਾ ਦੇ ਕੰਮ ਆਣਗੇ। ਬਣਿਆ ਬਣਾਇਆ ਸਾਰਾ ਸਕੰਜਾ, ਜੇ ਆਪਾਂ ਆਰਡਰ ਲੈ ਕੇ ਪਾਈਪ ਕਰਾਉਣੀ ਆ ਤਾਂ ਮਹਿੰਗਾ ਪੈਂਦਾ।
ਕੁਛ ਨਾਲ ਪਾਈਪ ਵੀ ਲੈਣੀ ਆ, ਪਾਈਪ ਵੀ ਪਈ ਆ ਆਪਣੇ ਕੋਲ।
ਇਹਦੇ ਨਾਲ ਦੀ ਪਾਈਪ,
ਹਾਂਜੀ ਹਾਂ, ਪਾਈਪ ਪਈ ਆ, ਨਾਲ ਪਾਈਪ ਦੇ ਦਾਂਗੇ ਆਪਾਂ ਵੀ। ਕਿਸੇ ਨੇ ਸ਼ੈੱਡ ਵਾਸਤੇ ਪਾਈਪ ਲੈਣੀ ਆ, ਪਾਈਪ ਦੇ ਦਾਂਗੇ ਆਪਾਂ।
ਠੀਕ ਆ। ਲੋ ਭਰਾ, ਬਾਈ ਕਹਿੰਦਾ ਪਾਈਪ ਵੀ ਇਹਦੇ ਨਾਲ ਦੀ ਪਈ ਆ, ਹੋਰ ਵੀ ਪਈ ਆ, ਤੇ ਤੁਸੀਂ ਝਾਤੀ ਮਾਰ ਸਕਦੇ ਹੋ ਲੰਮੀ ਦੂਰ ਤੱਕ। ਤੇ ਬਹੁਤ ਜਿਹੜੀ ਕੈਂਚੀ ਕਹਿੰਦੇ ਇਹਨੂੰ, ਤੇ ਬਣੀਆਂ ਬਣਾਈਆਂ ਤੇ ਰੰਗ ਕਰਨੇ ਆ ਬਸ ਇਕੱਲਾ ਰੰਗ ਕਰਕੇ ਤੁਸੀਂ ਆਦਾ ਸੈੱਟ ਕਰ ਸਕਦੇ ਹੋ। ਜਾਣਕਾਰੀ ਬਾਈ ਤੋਂ ਵੀ ਲੈ ਸਕਦੇ, ਬਾਈ ਦਾ ਨੰਬਰ ਸਕਰੀਨ ਤੇ ਲਾਂਗੇ। ਬਾਕੀ ਆਹ ਸਲੇਟਾਂ ਪਈਆਂ ਸੀਮੈਂਟ ਦੀਆਂ ਹਨਾ, ਤੇ ਉੱਥੇ ਦੁਕਾਨ ਤੇ ਪਈਆਂ ਵੀਰੇ।
ਹਾਂਜੀ ਹਾਂ, ਹਾਂਜੀ ਹਾਂ, ਦੁਕਾਨ ਤੇ ਪਈਆਂ ਨੇ। ਉਹ ਪੱਥਰ ਵੀ ਦਿਖਾ ਦਿਓ ਉਹਨਾਂ ਨੂੰ। ਤੇ ਪੱਥੀ
ਠੀਕ ਹੈ ਜੀ, ਪੱਥਰ ਵੀ ਦਿਖਾਣੇ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲੇ ਸ਼ਹਿਰ, ਠੀਕ ਹੈ ਜੀ।
ਬਰਨਾਲੀ, ਬਰਨਾਲਾ ਜ਼ਿਲ੍ਹਾ ਪੈ ਜਾਂਦਾ ਜੀ।
ਤੇ ਚੈੱਕ ਕਰ ਸਕਦੇ ਹੋ, ਜਿਹੜੇ ਜੀ ਮਨਪਸੰਦ ਤੁਹਾਨੂੰ ਚੀਜ਼ ਚਾਹੀਦੀ ਆ ਉਹ ਲਿਜਾ ਸਕਦੇ ਹੋ। ਲਓ ਜੀ, ਬਾਕੀ ਤੁਹਾਨੂੰ ਸਲੇਟਾਂ ਦਿਖਾਉਣੇ ਜਿਹੜੇ ਪੱਥਰ ਦੀਆਂ।
ਬਾਕੀ ਬਾਕੀ ਆਪ ਵੀ ਵੀਰਾ ਆ ਗਿਆ, ਵੀਰਾ ਆ ਗਿਆ ਆਪ ਮੇਰਾ, ਉਹਦੇ ਨਾਲ ਵੀ ਕੋਈ ਗੱਲ ਨਹੀਂ,
ਹਾਂਜੀ, ਠੀਕ ਆ, ਕੋਈ ਗੱਲ ਨਹੀਂ, ਬਸ ਉਹ ਤਾਂ ਫੋਨ ਤੇ ਹੋ ਜਾਣਾ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਲਾਂਗੇ।
ਕੋਈ ਨਹੀਂ, ਕੋਈ ਨਹੀਂ, ਦੋਨਾਂ ਦਾ ਪਾ ਦਿਓ, ਸਾਡਾ ਦੋਨਾਂ ਦਾ ਇੱਕੋ ਹੀ ਹੈ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਝਾਤੀ ਮਾਰ ਸਕਦੇ ਹੋ। ਇਹ ਕੀ ਰੇਟ ਆ ਬਾਈ?
ਇਹ ਭਾਈ ਦੇ ਦਾਂਗੇ, ਊਂ ਤਾਂ ਡੇਢ ਸੌ ਰੁਪਏ ਪੀਸ ਵਿੱਚ ਆ, ਸੌ ਰੁਪਏ ਪੀਸ ਦੇ ਦਾਂਗੇ ਆਪਾਂ।
ਸੌ ਰੁਪਏ ਜਿਹੜਾ ਸਾਂਟ ਕੇ ਲਿਜਾ ਸਕਦੇ ਹੋ ਭਰਾ, ਸੌ ਰੁਪਏ ਪੀਸ, ਵਧੀਆ।
ਹਾਂ, ਕੋਈ ਤੁਹਾਨੂੰ ਲੱਗਦਾ ਲੈ ਕੇ।
ਠੀਕ ਹੈ ਜੀ। ਜੀ ਸਾਰਾ ਇਹਨਾਂ ਨੇ ਦੇੜਿਆ ਇੱਥੋਂ। ਇੱਟ ਤਾਂ ਨਹੀਂ ਵਿਕਾਊ ਵੀਰੇ?
ਨਹੀਂ ਵੀਰੇ, ਇੱਟ ਨਹੀਂ ਵਿਕਾਊ।
ਇੱਟ ਨਹੀਂ ਵਿਕਾਊ। ਤੇ ਆਹ ਜਾਲੀਆਂ ਜਿਹੜੀਆਂ ਪਈਆਂ
ਇਹ ਵੀ ਕਿਸੇ ਨੇ ਕੁਝ ਚਾਹੀਦਾ ਲਾਉਣ ਵਾਸਤੇ ਸੇਲ, ਇਹ ਵੀ ਨਾਲ ਹੀ ਲੈ ਸਕਦਾ।
ਇਹ ਵੀ ਸੇਲ ਨਾਲ। ਲੋ ਭਰਾ, ਆਹ ਸਲੇਟਾਂ ਪਈਆਂ ਬੱਚ ਬਹੁਤ ਵੱਡੀਆਂ ਵੀ ਪਈਆਂ, ਛੋਟੀਆਂ ਪਈਆਂ।
ਹਾਂਜੀ ਹਾਂ, ਲੈ ਕੇ ਜਾ ਸਕਦਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਜਿਹੜੀ ਤੁਹਾਨੂੰ ਜ਼ਰੂਰਤ ਆ ਤਾਂ ਲਿਜਾ ਸਕਦੇ ਬਾਈ ਕਹਿੰਦਾ। ਤੇ ਆ ਬਾਲੇ ਬੂਲੇ ਜੀ ਇਹਦਾ ਖਤਮ।
ਇਹ ਤਾਂ ਥੋੜੀ ਨਹੀਂ, ਇਹ ਤਾਂ ਸਗੋਂ ਆਪਣੇ ਲੱਕੜ ਦੇ ਭਾਅ ਜਾਣਾ।
ਲੋ ਭਰਾ, ਚੈੱਕ ਕਰ ਸਕਦੇ ਭਰਾ। ਆਹ ਜੇ ਜਾਲੀਆਂ ਕਿਸੇ ਨੂੰ ਚਾਹੀਦੀਆਂ ਭਰਾ, ਜਾਲੀਆਂ ਲਿਜਾ ਸਕਦੇ ਬਾਈ ਕਹਿੰਦਾ। ਠੀਕ ਹੈ ਨਾ।
ਹਾਂਜੀ
ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਤੁਹਾਨੂੰ ਦੁਕਾਨ ਤੇ ਉੱਥੇ ਵੀਡੀਓ ਬਣਾ ਕੇ ਭੇਜਦੇ ਆ। ਆਹ ਪੇਪਰ ਵੀ ਪਕਾਊ ਵੀਰੇ?
ਹਾਂ, ਸਾਰੀਆਂ ਪਾਈਪਾਂ ਉਹਦੇ ਨਾਲ ਹੀ ਨੇ ਜੀ, ਜਿਹੜੀ ਵੀ ਕਿਸੇ ਨੇ ਕੋਈ ਚੀਜ਼ ਲੋੜ ਹੈ ਆਪਣੇ ਲੈ ਕੇ ਜਾ ਸਕਦਾ।
ਠੀਕ ਹੈ ਜੀ। ਲਓ ਭਰਾ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ, ਜਿਸ ਕਾ ਦੀ ਜ਼ਰੂਰਤ ਆ ਇਦਾਂ ਸਕੰਜਾ ਸਕੁੰਜ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਤੁਹਾਨੂੰ ਦੁਕਾਨ ਤੇ ਵੀਡੀਓ ਬਣਾਉਣੀ ਆ। ਓਕੇ,
ਹਾਂ,
ਇਹ ਕੀ ਰੇਟ ਆ ਜੀ? ਕਿੰਨੇ ਫੁੱਟ ਆ?
ਇਹ ਛੇ ਫੁੱਟ ਦੀ ਹੈ ਬਈ, ਇਹ ਦੋ ਸੌ ਦਾ ਪੀਸ ਹੈ, ਫਰੈਸ਼ ਪੀਸ ਹੈ।
ਹਾਂਜੀ, ਫਰੈਸ਼ ਪੀਸ ਜਮਾ।
ਹਾਂਜੀ
ਤੇ ਜਿਹੜੇ ਆ ਸਿੰਕ ਸੁੰਕਾ ਆਪਣੇ ਆਹ ਆਹ ਸਿੰਕ ਜਿਹੜੇ ਪਏ ਆ, ਨਵੇਂ ਆ ਜਮਾ ਇਹ?
ਹਾਂਜੀ, ਇਹ ਹਾਂ ਬਈ ਜਮਾ ਨਵੇਂ ਨੇ, ਅਨਲੱਗ ਨੇ ਜਮਾ।
ਠੀਕ ਆ, ਠੀਕ ਆ,
ਇਹ ਆਪਾਂ ਨੇ ਇੱਕ ਲਾ ਸ਼ੋਰੂਮ ਲੈਤਾ ਸੀ, ਉਹਦੇ ਵਿੱਚੋਂ ਸਾਰਾ ਮਾਲ ਜਾਣੀ ਕਿ ਆਇਆ।
ਠੀਕ ਆ।
ਹਾਂਜੀ, ਇਹਨਾਂ ਦਾ ਸ਼ੈਂਕ ਹੈ ਜੀ ਅੱਠ ਸੌ ਤੋਂ ਸਟਾਰਟਿੰਗ ਆ।
ਇਹਨਾਂ ਦਾ ਕੀ ਰੇਟ ਰੂਟ ਆ ਜੀ ਸਿੰਕਾਂ ਸੁੰਕਾਂ ਦਾ? ਹਾਂਜੀ
ਜਿਹੜੀ ਤੁਸੀਂ ਇੰਗਲਿਸ਼ ਸ਼ੀਟ ਲਾਉਂਗੇ ਉਹ ਇੱਕ ਟੈਂਕੀ ਨਾਲ ਇੱਕ ਢੱਕਣਾ, ਉਹ ਪੰਦਰਾਂ ਸੌ ਦੀ ਹੈ ਜੀ।
ਹਾਂਜੀ, ਟੈਂਕੀ ਨਾਲ ਢੱਕਣ, ਇੰਗਲਿਸ਼ ਸੀਟ।
ਹਾਂਜੀ ਹਾਂਜੀ, ਇਹ ਚਾਦਰ ਚਾਰ ਫੁੱਟੀ ਹੈ ਜੀ, ਇਹ ਸੌ ਰੁਪਏ ਦੀ ਆ।
ਤੇ ਆ ਜਿਹੜੀ ਆਹ ਸਲੇਟਾਂ? ਹਾਂਜੀ ਹਾਂਜੀ,
ਇਹ ਇਹ ਵੀ ਜਿਹੜੀ ਪਈ ਆ, ਇਹ ਜੇ ਦਸ ਫੁੱਟੀ ਸਾਫ ਆ, ਉਹ ਆਪਾਂ ਦੇ ਦਾਂਗੇ ਢਾਈ ਸੌ ਦੀ।
ਠੀਕ ਆ।
ਹਾਂਜੀ, ਆਹ ਦੇਖੋ ਬਾਈ, ਜਮਾ ਫਰੈਸ਼ ਪੀਸ ਨੇ, ਕਿਸੇ ਨੇ ਵੀ ਕੋਈ ਇਸ ਤਰ੍ਹਾਂ ਨਹੀਂ ਵੀ ਕੋਈ ਲੱਗਿਆ ਹੋਇਆ ਪੀਸ ਆ, ਜਮਾ ਫਰੈਸ਼ ਪੀਸ ਆ ਬਾਈ।
ਲਓ ਜੀ, ਫਰੈਸ਼ ਪੀਸ ਆ ਜਮਾ। ਠੀਕ ਆ, ਫਰੈਸ਼ ਪੀਸ ਆ, ਲੱਗੇ ਵੀ ਨਹੀਂ ਹੈਗੇ।
ਹਾਂ ਜੀ ਹਾਂ, ਜਮਾ।
ਠੀਕ ਆ, ਮਨਪਸੰਦ ਦਾ ਲਿਜਾ ਸਕਦੇ ਤੁਸੀਂ ਇੱਥੋਂ। ਹੈ ਸਾਰੇ ਨਵੇਂ ਪੀਸ ਆ, ਪਰ ਇਹ ਫੈਕਟਰੀ ਬਾਈ ਨੇ ਉਹ ਕਰਤਾ ਤਾਂ ਉਹ ਤਾਂ ਸੇਲ ਆ ਸਾਰਾ, ਆਪਣਾ ਕੈਂਚੀ ਕੁਚੀ ਪਕਾਊ ਆ। ਆਹ ਫਰੈਸ਼ ਸੀਟ ਹੈ ਵੀ।
ਹਾਂ
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਕਿਸੇ ਨੇ ਆ ਸਿੰਗਲ ਸ਼ੀਟ ਲੈਣੀ ਹੈ, ਇਹ ਵੀ ਆਪਣੇ ਕੋਲ ਹੈਗੀ ਹੈ ਜੀ।
ਹਾਂਜੀ, ਠੀਕ ਆ।
ਆਹ ਕੰਪਲੀਟ ਸ਼ੀਟ ਹੈ, ਦੇਖੋ ਜੀ, ਆਹ ਪਈ ਹੈ ਜਿਵੇਂ।
ਠੀਕ ਆ।
ਇਹ ਜਮਾ ਕੰਪਲੀਟ ਐ ਮਿਲ ਜੂ ਤੁਹਾਨੂੰ, ਉਹਦਾ ਢੱਕਣ ਮਿਲ ਜੂ।
ਇਹ ਕਿੰਨੇ ਦੀ ਆ?
ਇਹ ਕੰਪਲੀਟ ਸ਼ੀਟ ਜੀ ਇਹ ਹੈਗੀ ਅਠਾਰਾਂ ਸੌ ਦੀ ਇਹ। ਜਿਹੜੀ ਪਲਾਸਟਿਕ ਦੇ ਢੱਕਣ ਵਾਲੀ ਉਹ ਪੰਦਰਾਂ ਸੌ ਦੀ ਹੈ, ਜਿਹੜੀ ਪਲਾਸਟਿਕ ਦੀ ਉਹਦੀ ਵਾਲੀ ਟੈਂਕੀ ਵਾਲੀ।
ਇਹ ਅਠਾਰਾਂ ਸੌ। ਅੱਛਾ, ਠੀਕ ਆ। ਲਓ ਭਰਾ, ਜਮਾ ਫਰੈਸ਼ ਪੀਸ ਆ ਤੇ ਚੈੱਕ ਕਰ ਸਕਦੇ ਹੋ, ਜਿਹੜਾ ਮਨਪਸੰਦ ਆ ਲਿਜਾ ਸਕਦਾ। ਸੀਟ ਸਿੰਕ, ਠੀਕ ਆ ਜੀ। ਲਓ ਜੀ, ਗਮਲੇ ਵਾਲਾ ਵੀ, ਗਮਲਾ ਵੀ ਹੈ ਕਿ ਸੈਂਕੀ ਹੈ ਜੀ?
ਇਹ ਸ਼ੈਂਕੀ ਨੇ ਜੀ, ਗਮਲੇ ਨਹੀਂ ਹੈਗੇ।
ਇਹ ਸੈਂਕੀ ਹੈ ਭਰਾ, ਠੀਕ ਹੈ ਨਾ। ਲਓ ਜੀ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਇਹ ਸਾਰਾ ਮਾਲ ਸ਼ੈਂਕ ਤੇ ਆਪਣੇ ਸ਼ੀਟਾਂ ਹੀ ਨੇ।
ਸੰਘੇੜਾ ਤੇ
ਅ- ਅ- ਪਿੰਡ ਸੰਘੇੜਾ, ਰਾਏਕੋਟ ਰੋਡ ਜੀ, ਨੇੜੇ ਗਊਸ਼ਾਲਾ।
ਨੇੜੇ ਗਊਸ਼ਾਲਾ, ਠੀਕ ਹੈ ਨਾ। ਬਾਕੀ ਤੁਹਾਨੂੰ ਬਾਈ ਦੱਸ ਦੇਣਗੇ, ਨੰਬਰ ਬਾਈਆਂ ਦਾ ਸਕਰੀਨ ਤੇ ਲਾ ਦਾਂਗੇ।
ਨੰਬਰ ਕਨੈਕਟ ਤੇ ਦੋ ਦੇ ਦਿੰਨੇ ਆ ਜੀ, ਉਹ ਉਹਦੇ ਸੰਪਰਕ ਕਰ ਸਕਦੇ ਨੇ।
ਠੀਕ ਆ, ਠੀਕ ਆ ਜੀ, ਠੀਕ ਆ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਸਕਰੀਨ ਦੀ ਉੱਪਰਲੀ ਸਾਈਡ ਲਾਵਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਪੂਰੀ ਵੀਡੀਓ ਦੇਖ ਲਿਓ ਭਰਾ, ਫੋਨ ਫੇਰ ਲਾਇਓ, ਕਿਉਂਕਿ ਤੁਹਾਡਾ ਮਨ ਪਤਾ ਲੱਗ ਜੇ ਵੀ ਹਾਂ ਬਾਕੀ ਠੀਕ ਆ ਨਾ। ਕਈ ਭਰਾ ਨਾ ਦੇਖਦੇ ਹੈ ਨਹੀਂ ਵੀਡੀਓ, ਪਹਿਲਾਂ ਹੀ ਫੋਨ ਲਾਈ ਜਾਂਦੇ ਰਹਿੰਦੇ, ਫਿਰ ਅਗਲਾ ਪੁੱਛੀ ਜਾਂਦੇ ਰੇਟ, ਕਿਉਂਕਿ ਰੇਟ ਤੁਹਾਨੂੰ ਦੱਸ ਹੀ ਦਿੱਤਾ ਤਕਰੀਬਨ ਤਾਂ। ਬਾਕੀ ਆ ਕੇ ਦੇਖੋ, ਤਸੱਲੀ ਕਰੋ, ਠੀਕ ਹੈ ਨਾ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੀਰ ਜੀ, ਕਿਸੇ ਵੀ ਗਰੀਬ ਦਾ ਜਾਣੀ ਕਿ ਗਾਂ ਭਲਾ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਜਿਸ ਕਿਸੇ ਨੂੰ ਜ਼ਰੂਰਤ ਆ ਬਾਈ ਕਹਿੰਦਾ ਲੈ ਜਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ ਤੇ ਅੱਗੇ ਤੋਂ ਆਪਾਂ ਵੀਡੀਓ ਹੋਰ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਨਾ ਜੀ।
ਲਾਈਕ ਜ਼ਰੂਰ ਕਰ ਦਿਓ ਇੱਕ ਸੋਹਣਾ ਜਿਹਾ।
ਜਿਸ ਕਿਸੇ ਨੂੰ ਪੁਰਾਣਾ ਸਮਾਨ ਸਲੇਟਾ ਸਲੂਟਾ ਚਾਹੀਦਾ, ਕੈਂਚੀਆਂ ਚਾਹੀਦੀਆਂ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.